ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਪ੍ਰਭਾਤੀ ਮਹੱਲਾ ਪਹਿਲਾ ਗੁਰ ਪ੍ਰਸਾਦੀ ਵਿਦਿਆ ਵਿਚਾਰੈ ਪੜ ਪੜ ਪਾਵੈ ਮਾਨ ਆਪਾ ਮਧੇ ਆਪ ਪਰਗਾਸਿਆ ਪਾਇਆ ਅੰਮ੍ਰਿਤ ਨਾਮ। ਕਰਤਾ ਤੂੰ ਮੇਰਾ ਜਜਮਾਨ।
ਇਹ ਕਰਤਾ ਪਦ ਤੇ ਹੀ ਵਿਸਰਾਮ ਲਾਉਣਾ ਹੈ ਕਰਤਾ ਤੂੰ ਮੇਰਾ ਜਜਮਾਨ।
ਇਕ ਦਖਿਣਾ ਹਉ ਤੈ ਪਹਿ ਮਾਗਉ।
ਦਖਿਣਾ ਨਾਣਾ ਪਦ ਹੈ ਥੋੜਾ ਕੱਸ ਕੇ ਬੋਲਣਾ ਹੈ ਇੱਕ ਦਖਿਣਾ ਹਉ ਤੈ ਪਹਿ ਮਾਗੋ।
ਦੇਹ ਆਪਣਾ ਨਾਮ।
ਹਾਂ, ਆਪਣਾ ਆਪਣਾ ਨਹੀਂ ਕਹਿਣਾ ਆਪਣਾ ਉਚਾਰਨ ਕਰਨਾ ਹੈ, ਦੇਹ ਆਪਣਾ ਨਾਮ।
ਰਹਾਉ ਪੰਚ ਤਸਕਰ ਧਾਵਤ ਰਾਖੇ ਚੂਕਾ ਮਨ ਅਭਿਮਾਨ
ਅਭਿਮਾਨ।
ਪੰਚ ਤਸਕਰ ਧਾਵਤ ਰਾਖੇ ਚੂਕਾ ਮਨ ਅਭਿਮਾਨ। ਦਿਸ਼ਟ ਬਕਾਰੀ ਦੁਰਮਤ ਭਾਗੀ ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ ਦਇਆ ਕਨਕ ਕਰ ਪ੍ਰਾਪਤ ਪਾਤੀ ਧਾਨ।
ਕਨਕ ਨੰਨੇ ਨਾਲ ਨਹੀਂ ਕਣਕ ਨਾਣੇ ਨਾਲ ਵਿੱਚ ਹੈ। ਜਾਤ ਸਤ ਚਾਵਲ ਤੇ ਠਮਕ ਦਇਆ ਕਣਕ ਕਰ ਤੇ ਵਿਸਰਾਮ ਪ੍ਰਾਪਤ ਪਾਤੀ ਧਾਨ। ਪ੍ਰਾਪਤ ਪਦ ਤੇ ਯਮਕ ਲਾ ਦੇਣੀ ਹੈ। ਪਾਤੀ ਧਾਨ ਇਕੱਠਾ ਨਹੀਂ ਕਹਿਣਾ ਪਾਤੀ ਧਾਨ।
ਦੂਧ ਕਰਮ ਸੰਤੋਖ ਸੰਤੋਖ ਕੀਓ ਕਰ ਐਸਾ ਮੰਗੋ ਦਾਨ। ਖਿਮਾ ਧੀਰਜ ਕਰ ਗਊ ਲਵੇਰੀ।
ਖਿਮਾ ਖਿਮਾ ਧੀਰਜ ਕਰ ਗਊ ਲਵੀਰੀ।
ਸਹਜੇ ਖਿਮਾ ਧੀਰਜ ਕਰ ਗਊ ਲਵੇਰੀ। ਸਹਜੇ ਬਛਰਾ ਖੀਰ ਪੀਐ ਸਿਫਤ ਸਰਮ ਕਾ ਕਪੜਾ ਮੰਗੋ। ਹਰ ਗੁਣ ਨਾਨਕ ਰਵਤ ਰਹੈ।
ਪ੍ਰਭਾਤੀ ਮਹੱਲਾ ਪਹਿਲਾ ਆਵਤ ਕਿਨੈ ਨਾ ਰਾਖਿਆ ਜਾਵਤ ਕਿਉ ਰਾਖਿਆ ਜਾਏ। ਆਵਤ ਅਤੇ ਜਾਵਤ ਪਦਾਂ ਤੇ ਯਮਕ ਲਾ ਦੇਣੀ ਹੈ। ਜਿਸ ਤੇ ਹੋਆ ਸੋਈ ਪਰ ਜਾਣੈ ਜਾਂ ਉਸ ਹੀ ਮਾਹਿ ਸਮਾਏ। ਤੂੰ ਹੈ ਹੈ ਬਾਹੂ ਤੇਰੀ ਰਜਾਏ। ਇਹ ਤੂੰ ਹੈ ਪਦ ਤੇ ਯਮਕ ਲਾ ਦੇਣੀ ਹੈ ਹੈ ਵਾਹੂ ਤੂੰ ਹੈ ਹੈ ਨਹੀਂ ਕਹਿਣਾ ਤੂੰ ਹੈ ਹੈ ਵਾਹੂ ਤੇਰੀ ਰਜਾਈ। ਜੋ ਕਿਛ ਕਰਹਿ ਸੋਈ ਪਰ ਹੋਏਬਾ ਅਵਰ ਨ ਕਰਨਾ ਜਾਏ ਰਹਾਉ। ਜੈਸੇ ਹਰਹਟ ਕੀ ਮਾਲਾ ਟਿੰਡ ਲਗਤ ਹੈ ਇੱਕ ਸਖਨੀ ਹੋਰ ਫੇਰ ਭਰੀਅਤ ਹੈ। ਜੈਸੇ ਹਰ ਹਰਹਟ ਕੀ ਮਾਲਾ ਟਿੰਡ ਲਗਤ ਹੈ, ਇੱਥੇ ਵਿਸਰਾਮ। ਇੱਕ ਸਖਨੀ ਸਖਨੀ ਥੋੜਾ ਜਿਹਾ ਕਸ ਕੇ ਬੋਲਣਾ, ਸਖਨੀ ਨਹੀਂ ਕਹਿਣਾ। ਇੱਕ ਸਖਨੀ ਹੋਰ ਫੇਰ ਭਰੀਅਤ ਹੈ। ਤੈਸੋ ਹੀ ਇਹੋ ਖੇਲ ਕ- ਖਸਮ ਕਾ, ਜਿਉ ਉਸ ਕੀ ਵਡਿਆਈ। ਸੁਰਤੀ ਕੈ ਮਾਰਗ ਚੱਲ ਕੈ, ਉਲਟੀ ਨਜ਼ਰ ਪ੍ਰਗਾਸੀ। ਮਨ ਵਿ- ਵੀਚਾਰ ਦੇਖ ਬ੍ਰਹਮ ਗਿਆਨੀ, ਕੌਣ ਗਿਰਹੀ ਕੌਣ ਉਦਾਸੀ। ਜਿਸ ਕੀ ਆਸਾ ਤਿਸ ਹੀ ਸੌਪ ਕੈ, ਇਹੋ ਰਿਆ ਇਹੋ ਰਹਿਆ ਨਿਰਵਾਣ। ਜਿਸ ਤੇ ਹੋਆ ਸੋਈ ਕਰ ਮਾਨਿਆ, ਨਾਨਕ ਗਿਰਹੀ ਉਦਾਸੀ ਸੋ ਪਰਵਾਣ।
ਪ੍ਰਭਾਤੀ ਮਹੱਲਾ ਪਹਿਲਾ। ਦਿਸ਼ਟ ਵਿਕਾਰੀ ਬੰਧਨ ਬਾਂਧੈ।
ਦਿਸ਼ਟ ਵਿਕਾਰੀ ਬੰਧਨ ਬੰਧੈ।
ਹੋ ਤਿਸ ਕੈ ਬਲ ਜਾਈ। ਪਾਪ ਪੁੰਨ ਕੀ ਸਾਰ ਨਾ ਜਾਣੈ, ਭੂਲਾ ਫਿਰੈ ਅਜਾਈ। ਬੋਲਹੁ ਸਚ ਨਾਮ ਕਰਤਾਰ।
ਇਹ ਬੋਲੋ ਪਦ ਤੇ ਹੀ ਵਿਸਰਾਮ ਹੈ। ਬੋਲੋ ਸਚ ਨਾਮ ਕਰਤਾਰ।
ਫੁਨ ਬਹੁੜ ਨ ਆਵਣ ਵਾਰ।
ਇਹ ਫੋਨ ਪਦ ਤੇ ਹੀ ਵਿਸਰਾਮ ਹੈ। ਹੁਣ ਬਹੁੜ ਨਾ ਆਵਣ ਵਾਰ।
ਫੁਨ ਬਹੁੜ ਨ ਆਵਣ ਵਾਰ। ਰਹਾਉ। ਉੱਚਾ ਤੇ ਫੁਨ ਨੀਚ ਕਰਤ ਹੈ।
ਹਾਂ, ਉੱਚਾ ਤੇ ਹੁਣ ਨੀਚ ਕਰਤ ਹੈ।
ਨੀਚ ਕਰੈ ਸੁਲਤਾਨ, ਜਿਨੀ ਜਾਣ ਸੋ ਜਾਣਿਆ।
ਹਾਂਜੀ, ਵੱਖਰਾ ਪਾਠ ਹੈ। ਜਿਨੀ ਜਾਣ ਸੋ ਜਾਣਿਆ, ਇਹ ਸੰਪਰਦਾ ਚ ਵੱਖਰਾ ਪਾਠ ਕਰਾਇਆ ਜਾਂਦਾ, ਲਿਖਿਆ ਸੁਜਾਣਿਆ ਹੈ। ਜੱਗ ਤੇ ਪੂਰੇ ਪ੍ਰਵਾਨ, ਜੱਗ ਪਦ ਤੇ ਯਮਕ ਲਾ ਦਿੰਦੇ।
ਜਿਨੀ ਜਾਣ ਸੋ ਜਾਣਿਆ, ਜਗ ਤੇ ਪੂਰੇ ਪ੍ਰਵਾਣ। ਤਾ ਕੋ ਸਮਝਾਵਣ ਜਾਈਐ, ਜੇ ਕੋ ਭੂਲਾ ਹੋਈ। ਆਪੇ ਖੇਲ ਕਰੇ ਸਭ ਕਰਤਾ, ਐਸਾ ਬੂਝੈ ਕੋਈ। ਨਾਉ ਪ੍ਰਭਾਤੈ ਸ਼ਬਦ ਧਿਆਈਐ, ਛੋਡੋ ਦੁਨੀ ਪਰੀਤਾ। ਪ੍ਰਣਵਤ ਨਾਨਕ ਦਾਸਨ ਦਾਸਾ, ਜਗ ਹਾਰਿਆ ਤਿਨ ਜੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।